ਹਾਂਜੀ ਸਭ ਤੋਂ ਪਹਿਲਾਂ ਤੇ ਤੁਹਾਡੇ ਚੈਨਲ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਅੱਜ ਬਹੁਤ ਹੀ ਪਟਿਆਲਾ ਸ਼ਹਿਰ ਉਹ ਸਾਰੇ ਪੰਜਾਬ ਦੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਹੈ ਜਿਹੜੀ ਜਿਮਨੀ ਚੋਨ ਜਿਹੜੀ ਜਲੰਧਰ ਚ ਜਿਹੜੀ ਅੱਜ ਜੋ ਨਤੀਜੇ ਨਿਕਲੇ ਹਨ ਔਰ ਲੋਕਾਂ ਨੇ ਇਸ ਚੀਜ਼ ਦਾ ਜਨਨ ਕਿ ਸਬੂਤ ਦਿੱਤਾ ਹੈ ਕਿ ਅਸੀਂ ਜਿਹੜੇ ਪਾਰਟੀ ਦੇ ਗਰਦਾਰ ਔਰ ਲੋਕਾਂ ਦੇ ਵਿਸ਼ਵਾਸਾਂ ਦੇ ਉੱਤੇ ਪਾਣੀ ਫੇਰਨ ਵਾਲੇ ਇਨਸਾਨ ਨੂੰ ਬਿਲਕੁਲ ਨਕਾਰਾਂਗੇ ਔਰ ਨਕਾਰਦੇ ਰਹਾਂਗੇ ਔਰ ਉਹਨਾਂ ਨੇ ਆਪਣਾ ਰੋਸ ਪ੍ਰਗਟ ਕਰਦੇ ਹੋਏ ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਮਹਿੰਦਰ ਪਗਲ ਜੀ ਨੇ ਇਹਨਾਂ ਨੂੰ ਵੱਧ ਤੋਂ ਵੱਧ ਵੋਟਰਾਂ ਨਾਲ ਜਿਤਾਇਆ ਐਡੀ ਵੱਡੀ ਲੀਡ ਨਾਲ 36000 ਦੀ ਲੀਡ ਨਾਲ ਔਰ ਜਿਹੜੇ ਸ਼ੀਤਲ ਉਂਗਰਾਲ ਹਨ ਉਹ ਸਮਝੋ ਲੋਕਾਂ ਨੇ ਆਪਣੇ ਵਿਰੋਧ ਦਾ ਸ਼ਿਕਾਰ ਹੋਏ ਹਨ ਔਰ ਜਿਨ੍ਹਾਂ ਨੇ ਉਹਨਾਂ ਦੇ ਵਿਸ਼ਵਾਸ ਦੇ ਉੱਤੇ ਪਾਣੀ ਫੇਰਿਆ ਔਰ ਉਹਨਾਂ ਦੇ ਵਿਸ਼ਵਾਸ ਨੂੰ ਜਿਹੜਾ ਉਹਨਾਂ ਧੋਖਾ ਦਿੱਤਾ ਸੋ ਇਸ ਕਰਕੇ ਸਾਰੇ ਪੰਜਾਬ 'ਚ ਬੜੇ ਖੁਸ਼ੀ ਦਾ ਮਾਹੌਲ ਹੈ ਜਿੱਥੇ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਇਸ ਚੀਜ਼ ਦੇ ਵਧਾਈ ਦੇ ਪਾਤਰ ਹਨ ਉਹਦੇ ਨਾਲ-ਨਾਲ ਹੀ ਸਾਡੇ ਐਮਐਲਏ ਬਟਾਲਾ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਜੀ ਜਿਹੜੇ ਕੀ ਆਮ ਆਦਮੀ ਪਾਰਟੀ ਦੇ ਵਾਈਸ ਪ੍ਰੈਜ਼ੀਡੈਂਟ ਵੀ ਹਨ ਉਹਨਾਂ ਨੂੰ ਵੀ ਜਿਹੜੀ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਸਨ ਉਹਨਾਂ ਨੇ ਪੂਰਾ ਇਨਸਾਫ ਕਰਦੇ ਹੋਏ ਦਿਨ ਰਾਤ ਇੱਕ ਕਰਕੇ ਆਪਣੇ ਸਾਡੇ ਪਾਰਟੀ ਦੇ ਕੈਂਡੀਡੇਟ ਨੂੰ ਜਿਤਾਇਆ ਇਸ ਜ਼ਿਲ੍ਹੇ ਦੇ ਲੋਕਾਂ ਨੇ ਵਨ ਸਾਈਡ ਉੱਤੇ ਵੋਟਾਂ ਪਾਈਆਂ ਬਹੁਤ ਵੱਡੀ ਲੀਡ ਆਈ ਕਿਹੜੇ ਲੋਕਾਂ ਨੇ ਮੁੱਦੇ ਪਸੰਦ ਕੀਤੇ ਤੇ ਕਿਹਨਾਂ ਨੂੰ ਨਕਾਰਿਆ ਲੋਕ ਐਸੀ ਨੂੰ ਮਹਿਸੂਸ ਕਰਦੇ ਆ ਵੀ ਦੇਖੋ ਇੱਕ ਦਿਨ ਨੇ ਇਲੈਕਸ਼ਨ ਕਰਵਾ ਕੇ ਪੰਜਾਬ ਸਰਕਾਰ ਦੇ ਕਿੰਨਾ ਖਰਚੇ ਦਾ ਬੋਝ ਪਾਤਾ ਜਦ ਕਿ 5 ਸਾਲ ਵਾਸਤੇ ਮੈਂਡੇਟ ਦਿੱਤਾ ਸੀ ਔਰ ਇਸ ਇਨਸਾਨ ਨੂੰ 5 ਸਾਲ ਪੂਰੇ ਦਿਖਣੇ ਚਾਹੀਦੇ ਸਨ ਅਗਰ ਪਾਰਟੀ ਬਦਲ ਨਹੀਂ ਸੀ ਤੇ ਲੋਕਾਂ ਦੇ ਕੰਮ ਕਰਵਾ ਕੇ ਉਸ ਤੋਂ ਬਾਅਦ ਬਦਲਦੇ ਲੇਕਿਨ ਅਧ ਵਿਚਕਾਰ ਮਜਦਾਰ ਦੇ ਵਿੱਚ ਲੋਕਾਂ ਨੂੰ ਛੱਡ ਕੇ ਹਾਂਜੀ ਔਰ ਸਰਕਾਰ ਤੇ ਵੀ ਬੋਝ ਬਣਿਆ ਔਰ ਲੋਕਾਂ ਨੂੰ ਵੀ ਧੋਖਾ ਕੀਤਾ ਹੁਣ ਲੋਕਾਂ ਨੇ ਉਸ ਚੀਜ਼ ਦਾ ਰੋਸ ਪ੍ਰਗਟ ਕੀਤਾ ਜਿਹਦਾ ਨਤੀਜਾ ਉਹ ਖੁਦ ਭੁਗਤ ਰਿਆ ਇਹ ਮੁੱਦਾ ਇਹ ਹੈ ਕਿ ਆਏ ਸੀਗਾ ਕਿ ਮਤਲਬ ਇੱਕ ਤੇ ਆਪ ਪਾਰਟੀ ਨੂੰ ਲੋਕਾਂ ਨੇ ਪਸੰਦ ਕਰਦੇ ਉਹਦੀਆਂ ਨੀਤੀਆਂ ਤੇ ਉਹਨਾਂ ਨੂੰ ਮੋਹਰ ਲਾਈ ਆ ਸੈਕੰਡਲੀ ਦਲ ਬਦਲਵਾਂ ਨੂੰ ਜਿਹੜਾ ਪਬਲਿਕ ਨੇ ਬਿਲਕੁਲ ਨਕਾਰਤਾ ਤੇ ਜਿਤਾਂਦੀ ਪਬਲਿਕ ਆ ਤੇ ਉਹ ਆਪਣਾ ਹਿੱਤ ਵੇਖ ਕੇ ਦਲ ਬਦਲ ਕੇ ਦੂਜੇ ਪਾਸੇ ਚਲ ਜਾਂਦੇ ਆ ਤੇ ਉਸ ਤੋਂ ਬਾਅਦ ਜਨਤਾ ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਹੁੰਦੀਆਂ ਕਿ ਸਾਡਾ ਕੀ ਸਿਸਟਮ ਹੈਗਾ ਉਹਨਾਂ ਫਿਰ ਇਸੇ ਕਰਕੇ ਆ ਦਲ ਬਦਲਵਾਂ ਨੂੰ ਜਿਹੜਾ ਕੋਈ ਮੌਕਾ ਨਹੀਂ ਦਿੱਤਾ ਵੱਡੀ ਲੀਡ ਦੇ ਵਿੱਚ ਇੱਕ ਤਰਫਾ ਹੋ ਕੇ ਵੋਟਾਂ ਪਾ ਕੇ ਉਹਨਾਂ ਨੇ ਜਿਹੜਾ ਭਗਤ ਜੀ ਨੂੰ ਜਿਤਾਇਆ ਤੇ ਸਾਡੇ ਜਿਹੜੇ ਅਮਨ ਸ਼ੇਰ ਸਿੰਘ ਜੀ ਕਲਸੀ ਸਾਹਿਬ ਬਟਾਲੇ ਉਹ ਪ੍ਰੈਜ਼ੀਡੈਂਟ ਜਿਹੜੇ ਵਾਈਸ ਪ੍ਰੈਜ਼ੀਡੈਂਟ ਆ ਆਪਣੇ ਪੰਜਾਬ ਨੇ ਉਹ ਕਾਫੀ ਉਹਨਾਂ ਨੇ ਮਿਹਨਤ ਕੀਤੀ ਉੱਥੇ ਜਾ ਕੇ ਉਹਨੇ ਦਿਨ ਉੱਥੇ ਹੀ ਰਹੇ ਨੇ ਸਾਨੂੰ ਉਹਨਾਂ ਦਾ ਬੜਾ ਮਾਣ ਆ ਬਟਾਲੇ ਦੀ ਨੂੰ ਹਾਰ ਬਦਲੀ ਉਹਨਾਂ ਦਾ ਤੇ ਜਲੰਧਰ ਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇਨਤਜ਼ਾਰ ਦੇ ਵਿੱਚ ਇਹ ਵੋਟਾਂ ਪਾ ਕੇ ਆਮ ਪਾਰਟੀ ਨੂੰ ਜਿਤਾਇਆ ਜਿਤਰਾ ਹੀ ਮੈਂ ਤੁਹਾਡੇ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਬਹੁਤ ਤਾਂ ਤੈ ਦਿਨੋਂ ਧੰਨਵਾਦ ਆ ਕੀ ਸਾਹਮਣਾ ਪਹਿਲਾ ਇਹ ਨੰਬਰ 1 ਤੇ ਜਲੰਧਰ ਸ਼ਹਿਰ ਵਾਸੀਆਂ ਦਾ तहे ਦਿਲੋਂ ਧੰਨਵਾਦ ਜਿਨ੍ਹਾਂ ਨੇ ਮਹਿੰਦਰ ਭਗਤ ਜੀ ਨੂੰ ਬਹੁਤ ਵੱਡੀ ਲੀਡ ਨ ਦਿਤਾ ਜੀ ਤੇ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਦਾ ਕਦ ਬਹੁਤ ਉੱਚਾ ਹੋਇਆ ਜੀ ਸੈਲੀਬ੍ਰੇਸ਼ਨ ਕਿਤਰਾ ਦਿੱਤੀ ਸੈਲੀਬ੍ਰੇਸ਼ਨ ਪੂਰੇ ਤੁਹਾਡੇ ਸਾਹਮਣੇ ਤੇ ਲੱਡੂ ਵੰਡੇਗੇ ਢੋਲ ਵੱਜੇਗੇ ਜੀ ਬਹੁਤ ਨਗਾਰੇ ਵੱਜੇਗੇ ਜੀ ਤੇ ਸੀਐਮ ਸਾਹਿਬ ਦੀ ਫੈਮਿਲੀ ਤੇ ਸੀਐਮ ਸਾਹਿਬ ਦਾ ਕਦ ਬਹੁਤ ਜ਼ਿਆਦਾ ਉੱਚਾ ਹੋਇਆ ਜੀ ਔਰ ਸਾਡੇ ਬਟਾਲੇ ਦੇ ਐਮਐਲਏ ਸ਼ਰੀਕਲ ਸਿੰਘ ਜੀ ਦਾ ਬਹੁਤ ਕਰਦੂ ਉੱਚਾ ਆ ਉਹਨਾਂ ਨੇ 1 ਮਹੀਨਾ ਪੂਰਾ ਉੱਥੇ ਦਿਨ ਰਾਤ ਕੀਤੀ ਹੈ ਜੀ ਬਹੁਤ ਵ ਐਮਐਲ ਸਾਹਿਬ ਡਿਊਟੀ ਲੱਗੀ ਸੀ ਐਮਐਲ ਸਾਹਿਬ ਬਿਲਕੁਲ ਨਾਲ ਸੀ ਸੀਐਮ ਸਾਹਿਬ ਦੀ ਫੈਮਲੀ ਨਾਲ ਔਰ ਉਹਨਾਂ ਨੇ ਪੂਰਾ ਰਾਤ ਦਿਨ ਉਹ ਬਟਾਲੀ ਇੱਕ ਦਿਨ ਵਸੇ ਆਂਦੇ ਸੀ ਰਾਤ ਨੂੰ ਆਂਦੇ ਸੀ ਚਲ ਜਾਂਦੇ ਮੈਨੂੰ ਯਾਦ ਉਹਨਾਂ ਦੇ ਬੇਟੇ ਦਾ ਬਰਥਡੇ ਸੀ ਆਪਣੇ ਬੇਟੇ ਦੇ ਬਰਥਡੇ ਤੇ ਆਏ ਸੀ ਉਸ ਤੋਂ ਬਾਅਦ ਵਾਪਸ ਚਲੇ ਗਏ ਉਹਨਾਂ ਨੇ ਕਿਹਾ ਮੈਂ ਸੀਟ ਜਿੱਤ ਗਈ ਉਹਨਾਂ ਦੀ ਡਿਊਟੀ ਲੱਗੀ 27 ਨੰਬਰ ਵਾਰਡ 'ਚ ਉਹਨੇ ਪਹਿਲਾਂ 27 ਨੰਬਰ ਵਾਰਡ ਤੋਂ ਵੱਡ ਤੋਂ ਵੱਡ ਵੋਟਾਂਾਂ ਚਾਹੀਆਂ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ